ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਕੋਈ ਮਕਸਦ ਮਤਲਬ ਨਹੀਂ ਇਸ ਗੱਲ ਨਾਲ। ਤੁਸੀਂ ਇਹ ਦੱਸੋ ਵੀ ਤਿੰਨ ਨੌਜਵਾਨ ਕਿਸ ਗੱਲ 'ਚ ਚੱਕੇ? ਵੱਡੀ ਗੱਲ ਇਹ ਦੇਖਣ ਵਾਲੀ ਹੈ ਵੀ ਯਾਰ ਲੜਾਈ ਤੁਹਾਡੀ ਤੇ ਜਗਮਨ ਸਮਰੇ ਦੀ ਹੈ, ਲੋਕ ਕਿਉਂ ਪਿਸਣ ਉਹਦੇ 'ਚ? ਤੁਸੀਂ ਕਾਰਵਾਈ ਕਰ ਰਹੇ ਹੋ, ਬੰਦੇ ਨੂੰ ਲਿਆਓ, ਚੱਕ ਕੇ ਲਿਆਓ, ਫੜ ਕੇ ਲਿਆਓ, ਅੰਦਰ ਦਿਓ, ਸਾਨੂੰ ਕੀ ਫਰਕ ਹੈ?
ਮੌਜੂਦ ਆ ਫੱਗੂ ਵਾਲੇ ਦਾ ਵਾਸੀ ਆ ਜਗਮਨ ਸਮਰਾ। ਫੱਗੂ ਵਾਲਾ ਦੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਜਿਹੜੇ ਪਿੰਡ ਵਾਸੀ ਨੇ ਉਹ ਇੱਕ ਪਾਸੇ ਹੋ ਗਏ, ਵਿਰੋਧਤਾ ਕਰ ਰਹੇ ਨੇ।
ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ AI videos ਦੇਖੀਆਂ ਗਲਤ, ਮੰਦਰਾਂ ਮਸੀਤਾਂ ਦੀਆਂ ਲੱਖਾਂ ਵੀਡੀਓ AI ਆਉਂਦੀਆਂ ਨੇ ਗਲਤ, ਉਹਨਾਂ ਬਾਰੇ ਤੁਸੀਂ ਕਿੰਨੇ ਨੋਟਿਸ ਕਢਾਏ, ਉਹ ਕੋਈ ਚਰਚਾ ਨਹੀਂ ਹੈ। ਇੱਕ ਬੰਦਾ ਤੁਹਾਡੇ ਵਿਅਕਤੀ ਵਿਸ਼ੇਸ਼ ਤੇ ਹੋ ਗਈ ਗੱਲ ਤੇ ਉਹਦੇ ਲਈ ਤੁਸੀਂ ਬੜੇ ਆ ਪੱਬਾਂ ਭਾਰ ਸਾਰਾ ਪੰਜਾਬ ਚੱਕ ਰੱਖਿਆ ਤੇ ਆ ਨੌਜਵਾਨ ਵੀ ਚੱਕ ਰੱਖਿਆ।
ਸਰਪੰਚ ਸਾਹਿਬ, ਉਹਨਾਂ ਨੇ ਕੋਈ ਵੀਡੀਓ ਸ਼ੇਅਰ ਤਾਂ ਨਹੀਂ ਕੀਤੀ ਜਾਂ ਵੀਡੀਓ ਪਾਈ ਤਾਂ ਨਹੀਂ, ਅੱਗੇ ਤਾਂ ਨਹੀਂ ਵੀਡੀਓ ਰਿਲੀਜ਼?
ਨਹੀਂ ਸਰ, ਉਹਨਾਂ ਕੋਲ ਤਾਂ ਫੋਨ ਹੀ ਬਟਨ ਵਾਲੇ ਨੇ ਜੀ।
ਤੁਸੀਂ ਪਹਿਲਾਂ ਇੱਕ ਚੀਜ਼ ਇਹ ਦੇਖੋ ਵੀ ਉਹੀ ਸਮਰਾ ਹੈ ਜਿਹਦੇ ਘਰੇ, ਜਿਹਦੇ ਦਾਦੇ ਦੀ ਸਮਾਧ ਤੇ ਮੱਥਾ ਟੇਕ ਕੇ ਤੁਸੀਂ ਇੱਥੋਂ ਆਪਦੀ ਇਲੈਕਸ਼ਨ ਸ਼ੁਰੂ ਕੀਤੀ 2014 ਦੀ।
ਅੱਛਾ, ਭਗਵੰਤ ਮਾਨ ਨੇ ਸ਼ੁਰੂਆਤ ਇੱਥੋਂ ਕੀਤੀ ਜੀ?
ਭਗਵੰਤ ਮਾਨ ਨੇ ਜਗਮਨ ਸਮਰੇ ਦੇ ਦਾਦੇ ਦੀ ਸਮਾਧ ਤੇ ਮੱਥਾ ਟੇਕ ਕੇ ਫਿਰ ਇਲੈਕਸ਼ਨ ਸ਼ੁਰੂ ਕੀਤੀ। ਪਰ ਮਾਨ ਸਾਹਿਬ, ਇਹ ਗੱਲ ਹੈ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਇਹ ਤੁਹਾਡੇ ਬੀਜੇ ਹੋਏ ਬੀਜ ਨੇ ਜਿਹੜੇ ਦੂਜਿਆਂ ਦੀ ਤੁਸੀਂ ਅੱਜ ਆਪਣੇ ਤੇ ਗੱਲ ਉੱਠੀ ਹੈ ਤਾਂ ਤੁਹਾਡੇ ਅੱਗ ਲੱਗੀ ਕਰ ਰੱਖੇ ਨੇ। ਮਾਨ ਸਾਹਿਬ, ਤੁਸੀਂ ਉਹ ਬੰਦੇ ਹੋ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਭਾਈ ਬੋਲੋ, ਖੁੱਲ੍ਹ ਕੇ ਬੋਲੋ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਲੀਡਰਾਂ ਦੀਆਂ, ਦੂਜਿਆਂ ਦੀਆਂ, ਆਪੋਜੀਸ਼ਨ ਵਾਲਿਆਂ ਦੀਆਂ ਨਾ ਧੀਆਂ ਭੈਣਾਂ ਵੀ ਨਹੀਂ ਛੱਡੀਆਂ, ਜਿਨ੍ਹਾਂ ਦੇ ਘਰ ਵਾਲੀਆਂ ਦੇ ਖਿਲਾਫ ਬੋਲਦੇ ਰਹੇ, ਘਰ ਵਾਲੀਆਂ ਦੇ ਪਿੱਛੇ ਬੰਦੇ ਲਾਉਂਦੇ ਰਹੇ ਤੁਸੀਂ। ਤੁਸੀਂ ਇਕੱਲੇ ਲੀਡਰਾਂ ਦੀ ਨਹੀਂ, ਤੁਸੀਂ ਪੰਜਾਬ ਦੀ ਕਿਰਦਾਰ ਕੁਸ਼ੀ ਕੀਤੀ ਹੈ। ਤੁਸੀਂ ਕਿਹਾ ਹਰ ਬੰਦਾ ਕਰਪਟ ਹੈ, ਹਰ ਬੰਦਾ ਫਲਾਣਾ ਹੈ, ਹਰ ਬੰਦਾ ਐਂ ਹੈ। ਤੁਸੀਂ ਪੰਜਾਬ ਦੀ ਕਿਰਦਾਰ ਕੁਸ਼ੀ ਕਰਕੇ ਲੀਡਰ ਬਣੇ ਹੋ ਤੇ ਅੱਜ ਜਦੋਂ ਤੁਹਾਡੇ ਤੇ ਆਈ, ਜਦੋਂ ਆਪਣੀ ਵਾਰੀ ਆਈ ਹੈ ਤੇ ਫਿਰ ਹੁਣ ਅੱਗ ਲੱਗਦੀ ਹੈ। ਤੇ ਹੁਣ ਭਾਈ ਇਹ ਅੱਗ ਤਾਂ ਜਿਹੜੀ ਲੱਗੀ ਹੈ ਇਹ ਔਖੀ ਹੋ ਬੁਝੂਗੀ। ਵੀਡੀਓ ਭੇਜਦੇ ਨੇ ਇਹਨਾਂ ਦੇ ਬੰਦੇ, 1000 ਵੀਡੀਓ ਆਉਂਦੀਆਂ ਨੇ ਰੋਜ਼ ਤੇ ਲੋਕ ਰੋਜ਼ ਫਾਰਵਰਡ ਕਰਦੇ ਨੇ, ਫਿਰ ਉਹਨਾਂ ਤੇ ਕਿੰਨੀ ਕਾਰਵਾਈ ਕਰਤੀ? ਬਥੇਰੀਆਂ ਝੂਠੀਆਂ ਵੀਡੀਓ ਆਉਂਦੀਆਂ ਨੇ, ਫਿਰ ਉਹਨਾਂ ਤੇ ਕਰੋ ਨਾ ਕਾਰਵਾਈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਦਾ ਮਸਲਾ ਸਾਹਮਣੇ ਆ ਰਿਹਾ ਕਿ ਜਗਮਨ ਸਮਰਾ ਨਾਂ ਦੀ Facebook ID ਤੋਂ ਸੀਐਮ ਭਗਵੰਤ ਮਾਨ ਦੀਆਂ ਵੀਡੀਓ ਰਿਲੀਜ਼ ਕੀਤੀਆਂ ਜਾਂਦੀਆਂ ਨੇ, ਵੀਡੀਓਜ਼ ਪਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਲਗਾਤਾਰ ਹਾਈ ਕੋਰਟ ਨੇ ਵੀ ਗੂਗਲ ਤੋਂ, Facebook ਤੋਂ ਵੀਡੀਓ ਹਟਾਉਣ ਲਈ ਹਦਾਇਤਾਂ ਜਾਰੀ ਕੀਤੀਆਂ ਨੇ। ਜਗਮਨ ਸਮਰਾ ਕੌਣ ਆ? ਜਗਮਨ ਸਮਰਾ ਜ਼ਿਲ੍ਹਾ ਸੰਗਰੂਰ, ਪਿੰਡ ਫੱਗੂ ਵਾਲੇ ਦਾ, ਪਿੰਡ ਫੱਗੂ ਵਾਲੇ ਅਸੀਂ ਮੌਜੂਦ ਆ। ਫੱਗੂ ਵਾਲੇ ਦਾ ਵਾਸੀ ਆ ਜਗਮਨ ਸਮਰਾ, ਜੋ ਹੁਣ ਕੈਨੇਡਾ 'ਚ ਆ, ਪਿਛਲੇ ਲੰਮੇ ਸਮੇਂ ਤੋਂ ਕੈਨੇਡਾ 'ਚ ਗਿਆ ਹੋਇਆ। ਪਰ ਇਹ ਵੀ ਪਿੰਡ ਵਾਸੀ ਦੱਸ ਰਹੇ ਨੇ ਕਿ ਉਹਦੀ ਦੋਸਤੀ ਕਾਫੀ ਸੀ, ਕਾਫੀ ਦੋਸਤ ਸੀ ਖਾਸ ਸੀਐਮ ਭਗਵੰਤ ਮਾਨ ਦਾ। ਅੱਜ ਐਵੇਂ ਦੇ ਹਾਲਾਤ ਕਿਵੇਂ ਬਣ ਗਏ? ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ, ਫੱਗੂਵਾਲਾ ਦੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਜਿਹੜੇ ਪਿੰਡ ਵਾਸੀ ਨੇ ਉਹ ਇੱਕ ਪਾਸੇ ਹੋ ਗਏ, ਵਿਰੋਧਤਾ ਕਰ ਰਹੇ ਨੇ ਕਿ ਬੇਕਸੂਰ ਨੌਜਵਾਨ ਕਿਉਂ ਚੁੱਕੇ ਗਏ ਨੇ। ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ।
ਸਰਪੰਚ ਸਾਹਿਬ, ਕਿਹੜੇ ਕਿਹੜੇ ਨੌਜਵਾਨ ਇੱਥੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਕਦੋਂ ਕੀਤੇ ਗਏ ਨੇ?
ਕੱਲ ਕਰੇ ਨੇ ਜੀ ਰੁਪਿੰਦਰ ਸਿੰਘ ਰੋਮੀ ਇੱਕ ਜਸਵਿੰਦਰ ਸਿੰਘ, ਇੱਕ ਉਹਨਾਂ ਦਾ ਬ੍ਰਦਰ ਹੈ ਰੋਬੀ।
ਜੀ, ਜੀ,
ਤਿੰਨੇ ਨੌਜਵਾਨ ਨੇ ਸਾਡੇ ਪਿੰਡ ਦੇ।
ਜੀ।
ਤਿੰਨਾਂ ਨੂੰ ਇਹ ਨਹੀਂ ਪਤਾ ਵੀ ਹੁਣ ਕਿਹੜੀ ਪੁਲਿਸ ਨੇ ਕਿੱਥੇ ਉਹਨਾਂ ਨੂੰ ਲੈ ਕੇ ਗਏ ਨੇ, ਇਹਦੇ ਬਾਰੇ ਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਠੀਕ ਹੈ। ਨਹੀਂ, ਤੁਹਾਡੇ ਨੂੰ ਇਤਲਾਹ ਕੀਤੀ, ਕੋਈ ਪੁੱਛਗਿੱਛ ਕਰੀ ਤੁਹਾਡੇ ਹੁੰਦਿਆਂ ਜਾਂ ਤੁਹਾਡੇ ਨਾਲ ਕੋਈ ਜਾਣਕਾਰੀ?
ਇੱਕ ਦਿਨ ਪਹਿਲਾਂ ਹੋਈ ਸੀ ਜੀ ਇਤਲਾਹ, ਜਿਵੇਂ ਕੱਲ ਉਹਨਾਂ ਨੂੰ ਗ੍ਰਿਫਤਾਰ ਕੀਤਾ, ਪਰਸੋਂ ਹੋਈ ਸੀ।
ਜੀ ਜੀ,
ਸਾਨੂੰ ਭਵਾਨੀਗੜ੍ਹ ਥਾਣੇ ਬੁਲਾਇਆ ਸੀਗਾ ਜੀ, ਮੈਂ ਉਹਨਾਂ ਦੇ ਨਾਲ ਹੀ ਗਿਆ ਸੀ। 12 ਵਜੇ ਸਾਨੂੰ ਉਹਨਾਂ ਨੇ ਭੇਜਤਾ ਸੀ ਘਰਾਂ ਨੂੰ ਵੀ ਜਾਓ ਜੀ, ਤੁਹਾਡਾ ਕੰਮ ਹੁਣ ਸਮਾਪਤ ਹੈ, ਖਤਮ ਹੈ, ਜਾਓ।
ਜੀ।
ਜਦੋਂ ਦੱਸਿਆ ਸੀ ਉਹਨਾਂ ਨੂੰ ਵੀ ਇਹ ਬੱਚਿਆਂ ਦਾ ਕੋਈ ਲੈਣ ਦੇਣ ਨਹੀਂ ਇਸ ਕੇਸ ਨਾਲ, ਵੀ ਕੋਈ ਇਹਨਾਂ ਦੀ ਕਾਲ ਡਿਟੇਲ ਚੈੱਕ ਕਰ ਲਓ, ਜੋ ਮਰਜ਼ੀ ਚੈੱਕ ਕਰ ਲਓ, ਵੀ ਸਾਫ ਸਭੀ ਦੇ ਬੱਚੇ ਨੇ ਸਾਰੇ ਹੀ। ਦੋ ਬੱਚਿਆਂ ਕੋਲ ਤਾਂ ਜਿਹੜੇ ਫੋਨ ਨੇ ਬਿਲਕੁਲ ਹੀ ਬਟਨ ਵਾਲੇ ਫੋਨ ਨੇ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਟੱਚ ਫੋਨ ਹੈ ਕਿਹੜਾ, ਕਿਹੋ ਜਿਹਾ ਚੱਲਦਾ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਜੋ ਵੀ ਸਰਕਾਰਾਂ ਦਾ ਕੰਮ ਹੈ ਜੀ।
ਬਿਲਕੁਲ, ਜਗਮਨ ਸਮਰਾ ਨਾਲ ਕੋਈ ਉਹਨਾਂ ਦਾ ਤਾਲਮੇਲ, ਕੋਈ ਤਾਲੁਕਾਤ, ਕੀ ਕੋਈ ਨਜ਼ਦੀਕੀ ਹੈ ਜਗਮਨ ਸਮਰਾ ਨਾਲ?
ਨਜ਼ਦੀਕੀ ਤਾਂ ਹੁਣ ਗਵਾਂਢੀ ਨੇ ਜੀ, ਪਿੰਡ ਦਾ ਵਸਨੀਕ ਹੈ ਜਗਮਨ ਸਮਰਾ।
ਜੀ ਜੀ,
ਉਹਨੂੰ ਗਏ ਨੂੰ ਵੀ ਹੁਣ ਮੈਨੂੰ ਲੱਗਦਾ 30 ਸਾਲ ਹੋ ਗਏ ਹੋਣੇ ਜੀ। ਕਿਸੇ ਨਾਲ ਵਾਹ ਵਾਸਤਾ ਤਾਂ ਹੈ ਨਹੀਂ ਇਹਨਾਂ ਬੱਚਿਆਂ ਨਾਲ ਵੀ ਕੋਈ। ਉਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੇ ਨਾਲ ਕੋਈ ਕਦੇ ਗੱਲ ਨਹੀਂ ਹੋਈ, ਕਿਸੇ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ, ਨਾ ਹੀ ਕਾਲ ਹੋਈ ਹੈ ਕਦੇ, ਨਾ ਕਦੇ ਮਿਲਿਆ ਵੀ ਹੈ ਇਹਨਾਂ ਨੂੰ ਕਦੇ।
ਜੀ। ਇਹ ਵੀ ਕਿਹਾ ਗਿਆ ਕਿ ਡਿਸਪਿਊਟ ਪਿਆ ਸੀ ਕਾਫੀ, ਉਹਨਾਂ ਦੀ ਜ਼ਮੀਨ ਦਾ ਰੌਲਾ ਵੀ ਪਿਆ ਆਪਸ ਵਿੱਚ ਪਹਿਲਾਂ।
ਉਹ ਉਹਨਾਂ ਦੇ ਬਜ਼ੁਰਗਾਂ ਦਾ ਸੀਗਾ ਜੀ।
ਜੀ,
ਇਹ ਜਿਹੜੇ ਬੱਚੇ ਨੇ ਇਹ ਤਾਂ ਉਦੋਂ ਛੋਟੇ ਸੀ, ਇਹਨਾਂ ਨੂੰ ਤਾਂ ਕੁਛ ਇੰਨਾ ਬਾਹਲੀ ਜਾਣਕਾਰੀ ਹੈ ਨਹੀਂ ਸੀ।
ਠੀਕ ਹੈ।
ਇਹਨਾਂ ਨੂੰ ਤਾਂ ਡਿਸਪਿਊਟ ਦਾ ਜਿਹੜਾ ਸੀਗਾ ਇਹ ਤਾਂ ਵਿੱਚ ਪੈ ਕੇ ਬੰਦਿਆਂ ਨੇ ਉਦੋਂ ਹੱਲ ਵੀ ਹੋ ਗਿਆ ਸੀ ਮਸਲਾ, ਜੋ ਵੀ ਹੋਇਆ ਪਰਿਵਾਰਕ ਇਹਨਾਂ ਦਾ ਹੋ ਗਿਆ ਸੀ। ਉਦੋਂ ਬਾਅਦ ਤਾਂ ਕੋਈ ਇਹਨਾਂ ਦਾ ਲੈਣ ਦੇਣ ਬੱਚਿਆਂ ਦਾ ਸੀ ਨਹੀਂ ਉਹਨਾਂ ਨਾਲ ਕੋਈ ਵੀ।
ਠੀਕ ਹੈ।
ਹਾਂਜੀ,
ਹੁਣ ਜਿਹੜੀ ਗ੍ਰਿਫਤਾਰੀ ਕੀਤੀ ਗਈ, ਕਾਰਨ ਕੀ ਦੱਸੇ ਗਏ ਨੇ ਉਹ ਗ੍ਰਿਫਤਾਰੀ ਦੇ?
ਨਾ ਜੀ, ਕਾਰਨ ਨਹੀਂ ਕੋਈ ਵੀ ਦੱਸਿਆ ਕਿਸੇ ਕਿਸਮ ਦਾ, ਕਿਸੇ ਮੈਨੂੰ ਤਾਂ ਨੌਲੇਜ ਨਹੀਂ ਦੇਖੋ ਇਹਦੇ ਬਾਰੇ ਜੀ, ਕੋਈ ਦੱਸਿਆ ਨਹੀਂ ਗਿਆ।
ਠੀਕ ਹੈ,
ਬਸ ਪੁੱਛ ਗਿੱਛ ਲਈ ਸਾਨੂੰ ਜ਼ਰੂਰ ਪਰਸੋਂ ਬੁਲਾਇਆ ਸੀਗਾ ਜੀ।
ਠੀਕ ਹੈ, ਬਿਲਕੁਲ।
ਹਾਂਜੀ,
ਤੇ ਹੁਣ ਪੂਰਾ ਪਿੰਡ ਇਕੱਠਾ ਜੀ, ਪੂਰੇ ਪਿੰਡ ਨੂੰ ਪਤਾ ਕਿ ਜਗਮਨ ਸਮਰਾ ਨਾਲ ਕੋਈ ਤਾਲਮੇਲ ਨਹੀਂ ਉਹਨਾਂ ਦਾ, ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਕੁਝ ਨਹੀਂ ਹੁੰਦਾ।
ਸਾਰੇ ਆਉਂਦੇ ਨੇ ਜੀ ਸਰੀਕੇ ਸੰਬੰਧੇ। ਸਾਡੇ ਬਾਬਾ ਉਜਾਗਰ ਸਿੰਘ ਜੀ ਸੀਗੇ, 25 ਸਾਲ ਸਰਪੰਚੀ ਕਰੇ ਪਿੰਡ ਦੀ ਉਹਨਾਂ ਨੇ। ਸਾਰੇ ਪਿੰਡ ਦੇ ਉਹ ਹਮਦਰਦੀ ਸੀਗੇ, ਬੜੇ ਵਧੀਆ ਇਨਸਾਨ ਸੀ। ਇਹ ਪੋਤਾ ਵੀ ਉਹਨਾਂ ਦਾ ਬੜਾ ਵਧੀਆ ਇਨਸਾਨ ਹੈ। ਦੂਜੇ ਜਿਹੜੇ ਦੋ ਬੱਚੇ ਨੇ ਉਹ ਵੀ ਬੜੇ ਵਧੀਆ ਇਨਸਾਨ ਨੇ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਕਿਸੇ ਕਿਸਮ ਦਾ ਵੀ। ਬਾਕੀ ਸਾਰਾ ਪਿੰਡ ਉਹਨਾਂ ਦੇ ਨਾਲ ਹੈ ਜੀ। ਜਿਹੜੀ ਵੀ ਉਹਨਾਂ ਨਾਲ ਹੋਈ ਹੈ ਮਾੜੀ ਗੱਲ ਹੈ, ਇਹ ਬਹੁਤ ਨਿੰਦਣਯੋਗ ਆ।
ਜੀ
ਇਸ ਕਰਕੇ ਉਹ ਬੱਚਿਆਂ ਨੂੰ ਜਲਦੀ ਰਿਹਾ ਕੀਤਾ ਜਾਵੇ, ਪਰਚੇ ਤੋਂ ਉਹਨਾਂ ਨੂੰ ਮੁਕਤ ਕੀਤਾ ਜਾਵੇ।
ਜੀ, ਬਿਲਕੁਲ। ਸਰਪੰਚ ਸਾਹਿਬ, ਉਹਨਾਂ ਨੇ ਕੋਈ ਵੀਡੀਓ ਸ਼ੇਅਰ ਤਾਂ ਨਹੀਂ ਕੀਤੀ ਜਾਂ ਵੀਡੀਓ ਪਾਈ ਤਾਂ ਨਹੀਂ, ਅੱਗੇ ਤਾਂ ਨਹੀਂ ਵੀਡੀਓ ਰਿਲੀਜ਼ ਕੀਤੀ?
ਨਹੀਂ ਸਰ, ਉਹਨਾਂ ਕੋਲ ਤਾਂ ਫੋਨ ਹੀ ਬਟਨ ਵਾਲੇ ਨੇ ਜੀ, ਕਿੱਥੋਂ ਹੋਊਗਾ ਜੀ।
ਠੀਕ ਹੈ,
ਅੱਜ ਕੱਲ੍ਹ ਤਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਉਹ ਤਾਂ ਕਰੀ ਜਾਂਦੇ ਨੇ, ਜਿਹੜੇ ਆਮ ਬੱਚਾ ਕੋਈ ਟਰੱਕ ਚਲਾਉਂਦਾ ਜਾਂ ਕੁਝ ਹੋਰ ਕਰਦਾ ਉਹਦੇ ਕੋਲ ਇੰਨਾ ਕਿੱਥੇ ਸਮਾਂ ਜੀ, ਤੁਸੀਂ ਆਪ ਹੀ ਸਿਆਣੇ ਹੋ।
ਬਿਲਕੁਲ ਜੀ। ਸੋ ਫੱਗੂਵਾਲਾ ਵਿਖੇ ਸ਼੍ਰੋਮਣੀ ਅਕਾਲੀ ਦਲ ਹਲਕਾ ਸੰਗਰੂਰ ਸੁਨਾਮ ਦੇ ਇੰਚਾਰਜ ਵਿੰਦਰਜੀਤ ਗੋਲਡੀ ਵੀ ਪਹੁੰਚੇ ਨੇ, ਪੂਰੇ ਪਿੰਡ ਦੇ ਇਕੱਠ 'ਚ ਪਹੁੰਚੇ ਅਤੇ ਉਹਨਾਂ ਦੀ ਹਮਾਇਤ ਕਰਨ ਦਾ ਐਲਾਨ ਵੀ ਕੀਤਾ। ਗੋਲਡੀ ਜੀ, ਤੁਸੀਂ ਵੀ ਪਹੁੰਚੇ ਹੋ, ਵੀਡੀਓ ਦੇਖ ਰਹੇ ਹਾਂ ਜਗਮਨ ਸਮਰਾ ਵੱਲੋਂ ਪਿਛਲੇ ਦਿਨਾਂ ਤੋਂ ਲਗਾਤਾਰ ਵਾਇਰਲ ਕੀਤੀ ਜਾ ਰਹੀ ਆ, ਕਾਫੀ ਵਿਵਾਦ ਵੱਧਦਾ ਜਾ ਰਿਹਾ ਕਿ ਵੀਡੀਓ ਜਿਹੜਾ ਸ਼ੇਅਰ ਕਰੂ ਤੇ ਕਾਰਵਾਈਆਂ ਵੀ ਹੋਣਗੀਆਂ, ਇੱਥੋਂ ਤੱਕ ਕਿਹਾ ਗਿਆ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ?
ਯਾਰ, ਪੰਜਾਬ ਨਾ ਅੱਜ ਐਮਰਜੈਂਸੀ ਵਾਲੇ ਹਾਲਾਤਾਂ 'ਚ ਹੈ। ਜਿਵੇਂ ਪਹਿਲਾਂ 1975 'ਚ ਐਮਰਜੈਂਸੀ ਲੱਗੀ ਸੀ ਨਾ, ਅੱਜ ਫਰੀਡਮ ਆਫ ਸਪੀਚ ਤੇ ਬੋਲਣ ਦੀ ਆਜ਼ਾਦੀ ਤੇ ਪੂਰੀ ਐਮਰਜੈਂਸੀ ਹੈ। ਮੈਨੂੰ ਇਹ ਇੱਕ ਚੀਜ਼ ਦੱਸਣ ਭਗਵੰਤ ਮਾਨ ਸਾਹਿਬ ਕਿ ਮਾਨ ਸਾਹਿਬ, ਇਹ ਤੁਹਾਡੇ ਪਰਿਵਾਰ, ਤੁਹਾਡਾ ਆਪਦਾ ਨਿੱਜੀ ਪਰਿਵਾਰ ਸੀ ਸਮਰੇ ਹੋਰੀ, ਤੁਹਾਡੀ ਕੀ ਇਹਦੇ ਨਾਲ ਰੌਲਾ ਹੈ? ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਕੋਈ ਮਕਸਦ ਮਤਲਬ ਨਹੀਂ ਇਸ ਗੱਲ ਨਾਲ। ਤੁਸੀਂ ਇਹ ਦੱਸੋ ਵੀ 3 ਨੌਜਵਾਨ ਕਿਸ ਗੱਲ 'ਚ ਚੱਕੇ ਨੇ? ਇਹਨਾਂ ਨੇ ਕੋਈ ਵੀਡੀਓ ਸ਼ੇਅਰ ਕੀਤੀ? ਇਹਨਾਂ ਨੇ ਕੋਈ ਹੋਰ ਤੁਹਾਡੇ ਖਿਲਾਫ ਬੋਲੇ? ਯਾਰ, ਇੱਕ ਸੋਸ਼ਲ ਮੀਡੀਆ ਤੇ ਕੁਛ ਆ ਗਿਆ, ਕੋਈ ਬੰਦਾ ਦੇਖ ਰਿਹਾ ਜਾਂ ਕਿਤੇ ਗਰੁੱਪਾਂ 'ਚ ਕੋਈ ਪਿਆ ਹੈ, ਤਾਂ ਉਹਦੇ 'ਚ ਉਹਦਾ ਕੀ ਕਸੂਰ ਹੈ? ਤੁਸੀਂ ਪਹਿਲਾਂ ਇੱਕ ਚੀਜ਼ ਇਹ ਦੇਖੋ ਵੀ ਉਹੀ ਸਮਰਾ ਹੈ ਜਿਹਦੇ ਘਰੇ, ਜਿਹਦੇ ਦਾਦੇ ਦੀ ਸਮਾਧ ਤੇ ਮੱਥਾ ਟੇਕ ਕੇ ਤੁਸੀਂ ਇੱਥੋਂ ਆਪਦੀ ਇਲੈਕਸ਼ਨ ਸ਼ੁਰੂ ਕੀਤੀ 2014 ਦੀ।
ਅੱਛਾ, ਭਗਵੰਤ ਮਾਨ ਨੇ ਸ਼ੁਰੂਆਤ ਇੱਥੋਂ ਕੀਤੀ ਜੀ?
ਭਗਵੰਤ ਮਾਨ ਨੇ ਜਗਮਨ ਸਮਰੇ ਦੇ ਦਾਦੇ ਦੀ ਸਮਾਧ ਤੇ ਮੱਥਾ ਟੇਕ ਕੇ ਫਿਰ ਇਲੈਕਸ਼ਨ ਸ਼ੁਰੂ ਕੀਤੀ ਸੀ 2014 ਚ। ਇੰਨੀ ਨੇੜਤਾ ਇਹਨਾਂ ਦੀ। ਤੇ ਜਿਹੜਾ ਰੋਬੀ ਸਾਡਾ ਜਾਂ ਜੱਸੀ ਹੋਰੀ ਨੇ, ਇਹ ਉਹ ਪਰਿਵਾਰ ਨੇ ਜਥੇਦਾਰ ਉਜਾਗਰ ਸਿੰਘ ਫੱਗੂਵਾਲਾ ਦੇ ਪੋਤੇ ਨੇ, ਜਿਹੜੇ ਅਕਾਲੀ ਦਲ ਦੇ ਇੱਕ ਬਹੁਤ ਸਿਰਮੌਰ ਲੀਡਰ ਰਹੇ ਨੇ ਸਾਡੇ ਇਲਾਕੇ 'ਚ। ਤੇ ਉਹਨਾਂ ਦੇ ਸਿਰਫ ਇਸ ਗੱਲ ਕਰਕੇ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ, ਕਹਿੰਦੀ ਸਾਡੇ ਪਿੰਡ ਤਾਂ ਕਿਸੇ ਨੂੰ ਨਾ ਸ਼ੇਅਰ ਕੀਤੀ ਆ ਨਾ ਹੋਰ ਹੈ। ਕੇਸ ਵੀ ਕਿਹੜਾ ਹੈ? ਕੋਈ 2017-18 'ਚ ਕੋਈ ਕੇਸ ਹੋਇਆ ਕਹਿੰਦੇ 420 ਦਾ, 8 ਸਾਲਾਂ ਬਾਅਦ ਪੁਲਿਸ ਨੂੰ ਪਤਾ ਲੱਗਿਆ ਵੀ ਇਹ ਭਾਈ ਇਹਦੇ 'ਚ ਇਨਵੋਲਵ ਸੀ। ਤੇ ਬਹੁਤ ਹਾਲਾਤ ਇਹੋ ਜਿਹੇ ਮਾੜੇ ਕਰ ਰੱਖੇ ਨੇ। ਮਾਨ ਸਾਹਿਬ, ਤੁਸੀਂ ਉਹ ਬੰਦੇ ਹੋ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਭਾਈ ਬੋਲੋ, ਖੁੱਲ੍ਹ ਕੇ ਬੋਲੋ, ਤੇ ਤੁਸੀਂ ਉਹ ਬੰਦੇ ਹੋ ਜਿਹੜੇ ਦੂਜਿਆਂ ਦੀਆਂ, ਇੱਥੇ ਤਾਂ ਤੁਹਾਡੀ ਕਿਰਦਾਰ ਕੁਸ਼ੀ ਦੀ ਗੱਲ ਕਰ ਰਹੇ ਹੋ, ਆਪਣੀ ਦੀ ਤੁਸੀਂ ਵੀ ਸਾਡਾ ਕਿਰਦਾਰ ਨੂੰ ਸਾਡੀ ਕਿਰਦਾਰ ਕੁਸ਼ੀ ਹੋ ਰਹੀ ਹੈ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਲੀਡਰਾਂ ਦੀਆਂ, ਦੂਜਿਆਂ ਦੀਆਂ, ਆਪੋਜੀਸ਼ਨ ਵਾਲਿਆਂ ਦੀਆਂ ਨਾ ਧੀਆਂ ਭੈਣਾਂ ਵੀ ਨਹੀਂ ਛੱਡੀਆਂ, ਜਿਨ੍ਹਾਂ ਦੇ ਘਰ ਵਾਲੀਆਂ ਦੇ ਖਿਲਾਫ ਬੋਲਦੇ ਰਹੇ, ਘਰ ਵਾਲੀਆਂ ਦੇ ਪਿੱਛੇ ਬੰਦੇ ਲਾਉਂਦੇ ਰਹੇ ਤੁਸੀਂ ਵੀ ਪੁੱਠਾ ਬੋਲ ਇਹਨੂੰ, ਪੁੱਠਾ ਬੋਲ, ਤੇ ਉਹਨਾਂ ਨੂੰ ਸਨਮਾਨਿਤ ਕਰਦੇ ਰਹੇ, ਜਿਵੇਂ ਗੋਲਡੀ ਧੂਰੀ ਵਾਲੇ ਦੇ ਘਰ ਵਾਲੀ ਦੇ, ਚਾਹੇ ਕਾਂਗਰਸੀ ਬੰਦਾ ਹੈ, ਪਰ ਗੱਲ ਇਹ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਹਲੇ ਤਾਂ ਤੁਹਾਡੇ ਤਾਂ ਪਰਿਵਾਰ ਤੱਕ ਤਾਂ ਗਈ ਨਹੀਂ ਗੱਲ, ਇਹ ਤਾਂ ਤੁਹਾਡੇ ਤੇ ਗੱਲ ਆਈ ਹੈ। ਜਦੋਂ ਤੁਹਾਡੇ ਤੇ ਗੱਲ ਆਈ ਹੈ, ਵੀਡੀਓ ਆਈ ਹੈ, ਤੇ ਤੁਸੀਂ ਇੱਕ ਚੀਜ਼ ਹੋਰ ਮੈਂ ਪੁੱਛਣੀ ਚਾਹੁੰਦਾ, ਇੰਨੀ ਕਿੰਨੀ ਮੁਸਤੈਦੀ ਹੋ ਗਈ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ AI videos ਦੇਖੀਆਂ ਗਲਤ, ਮੰਦਰਾਂ ਮਸੀਤਾਂ ਦੀਆਂ ਲੱਖਾਂ ਵੀਡੀਓ AI ਆਉਂਦੀਆਂ ਨੇ ਗਲਤ, ਉਹਨਾਂ ਬਾਰੇ ਤੁਸੀਂ ਕਿੰਨੇ ਨੋਟਿਸ ਕਢਾਏ, ਕਿੰਨੇ Facebook ਨੂੰ ਭੇਜੇ, ਕਿਹੜੇ ਕੇਸ ਕੀਤੇ, ਕਿਹੜੇ ਕੋਰਟ ਦੇ ਵਿੱਚ ਹੋਏ, ਕਿਹਦੇ ਪਰਚਾ ਹੋਇਆ, ਇਹ ਜ਼ਰੂਰ ਦੱਸਿਆ ਜਾਵੇ। ਉਹ ਕੋਈ ਚਰਚਾ ਨਹੀਂ ਹੈ। ਇੱਕ ਬੰਦਾ ਤੁਹਾਡੇ ਵਿਅਕਤੀ ਵਿਸ਼ੇਸ਼ ਤੇ ਹੋ ਗਈ ਗੱਲ ਤੇ ਉਹਦੇ ਲਈ ਤੁਸੀਂ ਬੜੇ ਆ ਪੱਬਾਂ ਭਾਰ ਸਾਰਾ ਪੰਜਾਬ ਚੱਕ ਰੱਖਿਆ ਤੇ ਆ ਨੌਜਵਾਨ ਵੀ ਚੱਕ ਰੱਖੇ ਨੇ।
ਬਿਲਕੁਲ, ਇੱਕ ਖਾਸਮ ਖਾਸ ਖਾਸਮ ਖਾਸ ਦੋਸਤ ਜਗਮਨ ਸਮਰਾ, ਜਾਣੀ ਕਿ ਇਹ ਵੀ ਗੱਲਾਂ ਬਾਤਾਂ ਚਲੋ ਪਿੰਡ ਤੋਂ ਵੀ ਪਤਾ ਲੱਗਦਾ ਕਿ ਖਾਸ ਹੀ 14 ਦੀ ਇਲੈਕਸ਼ਨ ਦੀ ਸ਼ੁਰੂਆਤ ਇੱਥੋਂ ਹੋਈ। ਫਿਰ ਇਹੋ ਜਿਹਾ ਕੀ ਜਾਣੀ ਕਿ ਫਰਕ ਜਦੋਂ ਪੈ ਗਿਆ, ਫਿਰ ਗੁੱਸੇ 'ਚ ਕਰਤੀ ਗੱਲ?
ਇਹ ਤਾਂ ਗੱਲ ਇਹ ਹੈ ਜੀ, ਇਹ ਉਹਨਾਂ ਦੀ ਹੈ, ਇਹ ਉਹਨਾਂ ਦੀਆਂ ਆਪਣੀਆਂ ਨਿੱਜੀ ਕੀ ਉਹਨਾਂ ਦੀ ਦੋਸਤੀ ਹੈ, ਕੀ ਦੁਸ਼ਮਣੀ ਹੈ, ਸਾਡਾ ਨਾ ਇਹਦੇ ਨਾਲ ਮਕਸਦ ਹੈ, ਨਾ ਅਸੀਂ ਇਹ ਸਾਡਾ ਸਾਨੂੰ ਪਤਾ ਹੀ ਨਹੀਂ ਕੀ ਹੈ ਇਹਦਾ ਸਿਸਟਮ ਦਾ। ਪਰ ਜਿਹੜੀ ਸਭ ਤੋਂ ਵੱਡੀ ਗੱਲ ਕੀ ਆ ਰਹੀ ਹੈ, ਵੱਡੀ ਗੱਲ ਇਹ ਦੇਖਣ ਵਾਲੀ ਹੈ ਵੀ ਯਾਰ ਲੜਾਈ ਤੁਹਾਡੀ ਤੇ ਜਗਮਨ ਸਮਰੇ ਦੀ ਹੈ, ਲੋਕ ਕਿਉਂ ਪਿਸਣ ਉਹਦੇ 'ਚ? ਤੁਸੀਂ ਕਾਰਵਾਈ ਕਰਨੀ, ਉਹ ਬੰਦੇ ਨੂੰ ਲਿਆਓ, ਚੱਕ ਕੇ ਲਿਆਓ, ਫੜ ਕੇ ਲਿਆਓ, ਅੰਦਰ ਦਿਓ, ਸਾਨੂੰ ਕੀ ਫਰਕ ਹੈ? ਪਰ ਤੁਸੀਂ ਜਿਹੜਾ ਲੋਕਾਂ ਨੂੰ, ਆਮ ਜਿਹੜੇ ਸ਼ਰੀਫ ਬੰਦੇ, ਇੱਕ ਬੰਦਾ ਟਰੱਕ ਚਲਾਉਂਦਾ ਰਿਹਾ, ਉਹਨੂੰ ਖੜਾ ਕੇ ਗੱਡੀਆਂ ਲਾ ਕੇ ਚੱਕ ਲਿਆ, ਇੱਕ ਮੁੰਡਾ ਘਰੇ ਬੈਠਾ ਉਹਨੂੰ ਚੱਕ ਲਿਆ, ਪਰਿਵਾਰ ਦਾ ਸਾਰਾ ਪਰਿਵਾਰ ਅੱਜ ਪਿੰਡ ਦਹਿਸ਼ਤ ਦੇ ਮਾਹੌਲ 'ਚ ਹੈ, ਪੰਜਾਬ ਦਹਿਸ਼ਤ 'ਚ ਫਿਰਦਾ ਕਿ ਪਤਾ ਨਹੀਂ ਯਾਰ ਕਿਹਤੇ ਕਾਰਵਾਈ ਹੋ ਜਾਣੀ ਹੈ। ਇਹ ਹਾਲਾਤ ਹੋਣੇ ਨੇ ਯਾਰ।
ਤੁਸੀਂ ਪਿੰਡ 'ਚ ਪਹੁੰਚੇ ਹੋ, ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਆ, ਸਾਰਿਆਂ ਨੇ ਕੀ ਦੱਸਿਆ? ਸਾਰੇ ਵੱਡਾ ਇਕੱਠ ਕਰਕੇ ਤਾਂਹੀਓ ਆਏ ਨੇ ਕਿ ਬਿਲਕੁਲ ਬੇਕਸੂਰ ਨੇ?
ਸਾਰੇ ਜਾਣੇ ਇਸ ਗੱਲ ਤੇ ਲੱਗੇ ਨੇ। ਅਸੀਂ ਐਸਐਸਪੀ ਸਾਹਿਬ ਨੂੰ ਮਿਲਣ ਲੱਗੇ ਹਾਂ, ਅਸੀਂ ਮੈਮੋਰੈਂਡਮ ਉਹਨਾਂ ਨੂੰ ਕਾਪੀ ਦੇਵਾਂਗੇ, ਅਪੀਲ ਕਰਾਂਗੇ ਕਿ ਭਾਈ ਇਹਨਾਂ ਬੰਦਿਆਂ ਨੂੰ, ਬੇਕਸੂਰ ਬੰਦੇ ਨੇ, ਇਹਨਾਂ ਦਾ ਕੋਈ ਕੰਸਰਨ ਨਹੀਂ ਹੈ, ਇਹਨੂੰ ਰਿਹਾ ਕੀਤਾ ਜਾਵੇ। ਉਹ ਤੋਂ ਬਾਅਦ ਜੇ ਨਹੀਂ ਕਿਤੇ ਗੱਲ ਬਣੂਗੀ, ਇਹ ਨਹੀਂ ਮੰਨਣਗੇ, ਫਿਰ ਸੰਘਰਸ਼ ਸਾਡੇ ਕੋਲ ਹੈਗੀ ਆ, ਉਹ ਤਾਂ ਅਸੀਂ ਇਸ ਕੋਈ ਦੋ ਰਾਏ ਨਹੀਂ ਆ। ਫੱਗੂ ਵਾਲੇ ਨੇ ਪਹਿਲਾਂ ਵੀ ਸੰਘਰਸ਼ ਲੜਿਆ, ਹੁਣ ਵੀ ਲੜਾਂਗੇ ਤੇ ਅੱਗੇ ਵੀ ਲੜਦੇ ਰਹਾਂਗੇ। ਪਰ ਮਾਨ ਸਾਹਿਬ, ਇਹ ਗੱਲ ਹੈ ਕਿ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਇਹ ਤੁਹਾਡੇ ਬੀਜੇ ਹੋਏ ਕੰਡੇ ਨੇ, ਇਹ ਤੁਹਾਡੇ ਬੀਜੇ ਹੋਏ ਬੀਜ ਨੇ ਜਿਹੜੇ ਦੂਜਿਆਂ ਦੀ ਤੁਸੀਂ ਅੱਜ ਆਪਣੇ ਤੇ ਗੱਲ ਉੱਠੀ ਹੈ ਤਾਂ ਤੁਹਾਡੇ ਅੱਗ ਲੱਗ ਗਈ। ਇਹ ਜਦੋਂ ਤੁਹਾਨੂੰ ਕੀ ਸੋਚ ਕਦੇ ਸੋਚ ਸਕਦੇ ਹੋ ਵੀ ਜਿੰਨੇ ਪੰਜਾਬ ਦੇ ਬਾਕੀਆਂ ਨੂੰ ਜਦੋਂ ਤੁਸੀਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਸੀ, ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਊਗੀ? ਤੁਸੀਂ ਅੱਜ ਤੱਕ ਤੁਸੀਂ ਇਕੱਲੇ ਲੀਡਰਾਂ ਦੀ ਨਹੀਂ, ਤੁਸੀਂ ਪੰਜਾਬ ਦੀ ਕਿਰਦਾਰ ਕੁਸ਼ੀ ਕੀਤੀ ਹੈ। ਤੁਸੀਂ ਪੰਜਾਬ ਨੂੰ ਬਦਨਾਮ ਕੀਤਾ, ਨਸ਼ੇ 'ਚ ਕੀਤਾ, ਕਰਪਸ਼ਨ 'ਚ ਕੀਤਾ। ਤੁਸੀਂ ਕਿਹਾ ਹਰ ਬੰਦਾ ਕਰਪਟ ਹੈ, ਹਰ ਬੰਦਾ ਫਲਾਣਾ ਹੈ, ਹਰ ਬੰਦਾ ਐਂ ਹੈ। ਤੁਸੀਂ ਪੰਜਾਬ ਦੀ ਕਿਰਦਾਰ ਕੁਸ਼ੀ ਕਰਕੇ ਲੀਡਰ ਬਣੇ ਹੋ ਤੇ ਅੱਜ ਜਦੋਂ ਤੁਹਾਡੇ ਤੇ ਆਈ, ਜਦੋਂ ਆਪਣੀ ਵਾਰੀ ਆਈ ਹੈ ਤੇ ਫਿਰ ਹੁਣ ਅੱਗ ਲੱਗਦੀ ਹੈ। ਤੇ ਹੁਣ ਭਾਈ ਇਹ ਅੱਗ ਤਾਂ ਜਿਹੜੀ ਲੱਗੀ ਹੈ ਇਹ ਔਖੀ ਹੋ ਬੁਝੂਗੀ। ਲੋਕ ਜਿਹੜੇ ਨੇ ਉਹ ਤਪੇ ਪਏ ਨੇ ਥੋੜ੍ਹੇ।
ਬਿਲਕੁਲ, ਜਿਵੇਂ ਸਮਰੇ ਨੇ ਚਲੋ ਗਲਤੀ ਕੀਤੀ ਹੈ ਕਿ ਗਲਤ ਵੀਡੀਓ ਪਾਈ ਨੇ, ਆਪਾਂ ਇਹੀ ਮੰਨ ਲੈਂਦੇ ਆ ਕਿ ਕਾਰਵਾਈ ਫਿਰ ਸਮਰੇ ਤੇ ਹੋਵੇ, ਦੂਜੇ ਬੇਕਸੂਰਾਂ ਤੇ ਕਿਉਂ ਹੋ ਰਹੀ?
ਡੈਫੀਨੇਟ ਆ ਯਾਰ, ਦੇਖੋ ਵੀਡੀਓ ਅਸਲੀ ਹੈ ਨਕਲੀ ਹੈ ਸਾਨੂੰ ਨਹੀਂ ਇਹਦੇ ਤੱਕ, ਇਹ ਤਾਂ ਸਰਕਾਰ ਜਾਂ ਜਿਹੜੇ ਫੋਰੈਂਸਿਕ ਵਾਲੇ ਨੇ ਉਹਨਾਂ ਨੇ ਫੈਸਲਾ ਕਰਨਾ। ਇਹਦੇ 'ਚ ਲੋਕਾਂ ਦਾ ਕੀ ਹੈ? ਲੋਕਾਂ ਕੋਲੇ ਤੁਸੀਂ ਵੀਡੀਓ ਭੇਜਦੇ ਨੇ, ਇਹਨਾਂ ਦੇ ਬੰਦੇ 1000 ਵੀਡੀਓ ਆਉਂਦੀਆਂ ਨੇ ਰੋਜ਼ ਤੇ ਲੋਕ ਰੋਜ਼ ਫਾਰਵਰਡ ਕਰਦੇ ਨੇ, ਫਿਰ ਉਹਨਾਂ ਤੇ ਕਿੰਨੀ ਕਾਰਵਾਈ ਕਰਤੀ? ਬਥੇਰੀਆਂ ਝੂਠੀਆਂ ਵੀਡੀਓ ਆਉਂਦੀਆਂ ਨੇ, ਫਿਰ ਉਹਨਾਂ ਤੇ ਕਰੋ ਨਾ ਕਾਰਵਾਈ। ਸੋ ਅੱਜ ਇਹ ਬਹੁਤ ਬਹੁਤ ਮੰਦਭਾਗਾ ਸਮਾਂ ਹੈ।
ਬਿਲਕੁਲ ਜੀ, ਸੋ ਪਿੰਡ ਫੱਗੂਵਾਲਾ ਵਿਖੇ ਮੌਜੂਦ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਪਹੁੰਚੇ ਨੇ, ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕੀਤੀ ਆ ਕਿ 3 ਨੌਜਵਾਨ ਚੁੱਕੇ ਗਏ ਨੇ, ਗ੍ਰਿਫਤਾਰ ਕੀਤੇ ਗਏ ਨੇ, ਕਿ ਬੇਕਸੂਰ ਨੇ ਉਹ। ਪੂਰਾ ਪਿੰਡ ਇਕੱਠਾ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਪੂਰੇ ਪਿੰਡ ਵੱਲੋਂ ਇਹ ਆਖਿਆ ਜਾਂਦਾ ਕਿ ਉਹਨਾਂ ਨੂੰ ਜੇ ਰਿਹਾ ਨਹੀਂ ਕੀਤਾ ਜਾਂਦਾ ਤਾਂ ਵੱਡੇ ਪ੍ਰਦਰਸ਼ਨ ਕਰਾਂਗੇ। ਇਕਬਾਲ ਸਿੰਘ ਫੱਗੂਵਾਲਾ ਨਾਲ ਅਮਨਦੀਪ ਸਿੰਘ ਮਾਝਾ।